ਲੁਧਿਆਣਾ ਦੇ ਜਗਰਾਉਂ ਪੁਲ ਤੇ ਕੌਮੀ ਸਫਾਈ ਕਰਮਚਾਰੀ ਸੰਘ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ। ਇਹਨਾਂ ਦਾ ਇਲਜ਼ਾਮ ਹੈ ਕਿ ਬਾਰ-ਬਾਰ ਵਾਅਦੇ ਕਰਨ ਦੇ ਬਾਵਜੂਦ ਇਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਠੇਕੇਦਾਰੀ ਸਿਸਟਮ ਨੂੰ ਹਟਾਉਣ ਦੀ ਮੰਗ ਕਰ ਰਹੇ ਇਹਨਾਂ ਕਰਮਚਾਰੀਆਂ ਨੇ ਸੂਬਾ ਸਰਕਾਰ ਤੇ ਸ਼ਹਿਰ ਦੇ ਮੇਅਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮੰਗਾਂ ਨਾ ਮੰਨੇ ਜਾਣ ਤੇ CM ਦੀ ਕੋਠੀ ਦਾ ਘਿਰਾਓ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਤੇ ਦਿੱਲੀ ਦੀ ਤਰਜ਼ ਤੇ CM ਦੀ ਕੋਠੀ ਮੂਹਰੇ ਕੂੜਾ ਸੁੱਟ ਕੇ ਆਪਣਾ ਰੋਸ ਜ਼ਾਹਿਰ ਕਰਨ ਦੀ ਧਮਕੀ ਵੀ।
ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸਵੱਛ ਭਾਰਤ ਦੀ ਗੱਲਾਂ ਕਰਦੇ ਆ, ਪਰ ਕੋਈ ਸਫਾਈ ਕਰਮਚਾਰੀ ਦੀ ਗੱਲ ਨਹੀਂ ਕਰਦਾ। ਜੇ ਬਾਦਲ ਸਾਹਿਬ ਨੂੰ ਥੋੜੀ ਜਿਹੀ ਵੀ ਸ਼ਰਮ ਹੋਵੇ ਅਤੇ ਦਲਿਤ ਪਰਿਵਾਰਾਂ ਦਾ ਧਿਆਨ ਰੱਖਦਾ ਹੋਵੇ ਤਾਂ ਬਾਦਲ ਸਾਹਿਬ, ਮੈਂ ਅਪੀਲ ਕਰਦਾ ਹੱਥ ਜੋੜ ਕੇ ਤੁਹਾਨੂੰ, ਇਹ ਵਾਲਮੀਕਨ ਸਮਾਜ ਨਾਲ ਜ਼ਿਆਦਤੀ ਨਾ ਕੀਤੀ ਜਾਵੇ। ਇਹਨਾਂ ਨੂੰ ਜਲਦ ਸੀਵਰਮੈਨਾਂ ਨੂੰ, ਸਫਾਈ ਕਰਮਚਾਰੀਆਂ ਨੂੰ ਪੱਕਾ ਕਰ ਦਿੱਤਾ ਜਾਵੇ। ਦੇਸ਼ ਵਿੱਚੋਂ ਠੇਕੇਦਾਰੀ ਪ੍ਰਥਾ ਖਤਮ ਕਰ ਦਿੱਤੀ ਜਾਵੇ। ਜੇਕਰ ਪੱਕੀ ਭਰਤੀ ਜਲਦ ਨਾ ਕੀਤੀ ਗਈ ਤਾਂ ਜਿਸ ਤਰ੍ਹਾਂ ਅੱਜ ਰੋਡ ਜਾਮ ਕੀਤੇ ਗਏ ਆ, ਚੰਡੀਗੜ੍ਹ ਜਾ ਕੇ CM ਦਾ ਘਿਰਾਵ ਕਰਾਂਗੇ ਅਤੇ CM ਦੀ ਕੋਠੀ ਦੇ ਸਾਹਮਣੇ ਕੂੜੇ ਦੇ ਢੇਰ ਲਾਵਾਂਗੇ।